ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ, ਮਾਰਨਿੰਗ ਦਾ ਹੀ ਟਾਈਮ ਆ। ਕੱਲ੍ਹ ਜਿਹੜੀ ਵੀਡੀਓ ਆਪਾਂ ਨੇ ਜਿੱਥੋਂ ਐਂਡ ਕਰੀ ਸੀ, ਉੱਥੋਂ ਹੀ ਅੱਗੇ ਸ਼ੁਰੂ ਕਰ ਲਈ। ਉੱਪਰ ਸਾਰਾ ਕੰਮ ਨਿਬੇੜਿਆ ਹੀ, ਸਾਫ਼ ਸਫਾਈਆ ਕਰਤਾ ਅਤੇ ਉਸ ਤੋਂ ਬਾਅਦ ਆ ਗਈ ਸੀਗੀ ਮੈਂ ਥੱਲੇ। ਥੱਲੇ ਰਹਿੰਦਾ ਸੀਗਾ ਪਸ਼ੂਆਂ ਵਾਲਾ ਕੰਮ ਕਰਨ ਵਾਲਾ। ਇਹਨੂੰ ਮੈਨੂੰ ਇੱਦਾਂ ਹੁੰਦਾ ਵੀ ਥੋੜ੍ਹਾ ਜਿਹਾ ਮਾੜਾ ਜਿਹਾ ਦਿਨ ਜਿਹਾ ਚੜ੍ਹ ਜਾਵੇ, ਫਿਰ ਕਰਾਂਗੇ, ਵੀ ਧੁੰਦ ਧੁੰਦ ਜਿਹੀ ਮਾੜੀ ਹਟ ਜਾਂਦੀ ਆ, ਫਿਰ ਨਾਲੇ ਇਹਨਾਂ ਨੂੰ ਪਾਣੀ ਪਿਲਾਇਆ ਜਾਂਦਾ ਹੈ, ਪੱਲੜ ਚੱਕ ਹੋ ਜਾਂਦਾ, ਨਾਲੇ ਫਿਰ ਗੋਹਾ ਵਗੈਰਾ ਚੱਕ ਹੋ ਜਾਂਦਾ। ਇੱਥੇ ਆਪਾਂ ਨੇ ਪਸ਼ੂਆਂ ਥੱਲੇ ਗੋਹਾ ਵਗੈਰਾ ਚੱਕ ਕੇ ਸਾਰਾ ਹੀ ਸਾਫ਼ ਕਰਤਾ ਸੀਗਾ ਅਤੇ ਮੈਂ ਲੱਗ ਗਈ ਸੀਗੀ ਵਿਹੜਾ ਸੁੰਬਰਨ ਅਤੇ ਪਾਣੀ ਵਗੈਰਾ ਵੀ ਪਿਲਾਤਾ ਸੀਗਾ ਪਸ਼ੂਆਂ ਨੂੰ। ਵਿਹੜਾ ਹੀ ਰਹਿੰਦਾ ਸੀਗਾ ਸੁੰਬਰਨ ਤੋਂ ਅਤੇ ਫਿਰ ਹੁਣ ਆਪਾਂ ਵਿਹੜਾ ਸਾਫ਼ ਕਰ ਦਾਂਗੇ। ਅਤੇ ਬਾਕੀ ਸਾਰੇ ਪਸ਼ੂਆਂ ਨੇ ਪਾਣੀ ਪੀ ਲਿਆ ਸੀਗਾ, ਗੈਂ ਹੀ ਰਹਿੰਦੀ ਸੀਗੀ। ਗੈਂ ਮੂਹਰੇ ਰੱਖਿਆ ਹੋਇਆ ਸੀਗਾ ਬਾਲਟਾ ਭਰ ਕੇ, ਪਰ ਗੈਂ ਪਾਣੀ ਨਹੀਂ ਪੀ ਰਹੀ ਸੀਗੀ। ਉਹ ਤਾਂ ਕਰਕੇ ਨਹੀਂ ਪਾਣੀ ਪੀ ਰਹੀ ਸੀਗੀ ਕਿਉਂਕਿ ਬਾਲਟੇ ਦੇ ਵਿੱਚ ਨਾ ਦੂਸਰੀ ਕੱਟੀ ਨੇ ਪਾਣੀ ਪੀ ਲਿਆ ਸੀਗਾ ਅਤੇ ਉਹ ਬਾਲਟਾ ਹੋ ਗਿਆ ਸੀਗਾ ਜੂਠਾ ਕੱਟੀ ਦਾ, ਤਾਂ ਕਰਕੇ ਵਹਿੜੀ ਪਾਣੀ ਨਹੀਂ ਪੀ ਰਹੀ ਸੀਗੀ। ਦੇਖ ਲਓ ਜੀ, ਆਪਾਂ ਬੱਚਿਆਂ ਦੇ ਨਖਰੇ ਤਾਂ ਝੱਲਦੇ ਹਾਂ, ਸਾਨੂੰ ਤਾਂ ਪਸ਼ੂਆਂ ਦੇ ਵੀ ਝੱਲਣੇ ਪੈਂਦੇ ਨੇ। ਅਤੇ ਵੀ ਦੱਸ, ਕੱਟੀ ਨੇ ਪਾਣੀ ਪੀਤਾ ਹੈ ਵੀ ਤੂੰ ਪੀ ਲਾ। ਇੱਕ ਗੈਂ ਦੀ ਸਾਡੀ ਦੀ ਇੰਨੀ ਭੈੜੀ ਆਦਤ ਹੈ, ਇਹ ਕਿਸੇ ਦਾ ਜੂਠਾ ਪਾਣੀ ਨਹੀਂ ਪੀਂਦੀ ਹੈਗੀ। ਪਤਾ ਨਹੀਂ ਇਹਨੂੰ ਕਿੱਥੋਂ ਮੁਸਕ ਆ ਜਾਂਦਾ ਵੀ ਪਾਣੀ ਕਿਸੇ ਹੋਰ ਪਸ਼ੂ ਨੇ ਪੀਤਾ ਉਹਦੇ ਵਿੱਚ। ਇਹ ਫਿਰ ਉਸ ਪਾਣੀ ਨੂੰ ਮੂੰਹ ਹੀ ਨਹੀਂ ਲਾਉਂਦੀ ਹੈਗੀ, ਬਸ ਡੋਲਣ ਦੀ ਤਿਆਰੀ 'ਚ ਰਹਿੰਦੀ ਹੈ ਵੀ ਡੋਲ੍ਹ ਨਾ ਬਾਲਟਾ। ਅਤੇ ਕੁੰਡ 'ਤੇ ਆਪਾਂ ਲੈ ਕੇ ਨਹੀਂ ਆਉਂਦੇ ਹੈਗੇ, ਹੁਣ ਪਾਣੀ ਬਾਲਟੇ ਨਾਲ ਪਿਲਾਉਂਦੇ ਹਾਂ। ਅਤੇ ਮੈਂ ਤਾਂ ਹੱਸਦੀ ਹੁੰਦੀ ਹਾਂ, ਮੈਂ ਕਿਹਾ ਸਾਡਾ ਤਾਂ ਬੱਚੇ ਵੀ ਨਖਰੇ ਕਰਦੇ ਨੇ ਅਤੇ ਪਸ਼ੂ ਵੀ ਨਖਰੇ ਕਰਦੇ ਨੇ, ਵੀ ਸਾਨੂੰ ਤਾਂ ਸਾਫ਼ ਸੁਥਰੀਆਂ ਚੀਜ਼ਾਂ ਚਾਹੀਦੀਆਂ ਨੇ। ਵੀ ਦੱਸ ਕੀ ਕਹੀਏ ਪਸ਼ੂਆਂ ਨੂੰ, ਅਤੇ ਬਹੁਤ ਨਖਰੇ ਕਰਦੀ ਆ ਸਾਡੀ ਵਹਿੜੀ। ਅਤੇ ਹੁਣ ਆਪਾਂ ਉਹ ਬਾਲਟਾ ਨਾ ਇੱਦਾਂ ਫਿਰ ਮੈਂ ਚੱਕ ਲਿਆਂਦਾ ਸੀਗਾ ਉਹਦੇ ਮੂਹਰਿਓਂ। ਮੈਂ ਕਿਹਾ ਚਲੋ ਫਰਸ਼ ਵੀ ਧੋਣਾ ਹੀ ਆ, ਵੀ ਕਾਹਨੂੰ ਪਾਣੀ ਡੋਲ੍ਹਣਾ, ਖਰਾਬ ਕਰਨਾ, ਵੀ ਫਰਸ਼ ਧੋ ਦੂੰਗੀ ਇਹ ਪਾਣੀ ਦੇ ਨਾਲ।
ਅਤੇ ਦੇਖੋ ਭਰਿਆ ਪਿਆ ਪਾਣੀ ਐਨ ਬਿਲਕੁਲ ਸਾਫ਼ ਆ, ਕੁਛ ਨਹੀਂ ਗਾ ਪਾਣੀ ਦੇ ਵਿੱਚ। ਅਤੇ ਐਨ ਤਾਜ਼ਾ ਭਰਿਆ ਸੀਗਾ ਮੋਟਰ ਤੋਂ। ਬਸ ਇੱਦਾਂ ਹੀ ਸੀਗਾ ਵੀ ਕੱਟੀ ਨੇ ਜੂਠਾ ਕਰਤਾ ਸੀਗਾ ਬਾਲਟਾ, ਤਾਂ ਕਰਕੇ ਨਹੀਂ ਪੀ ਰਹੀ ਸੀਗੀ। ਅਤੇ ਅਸੀਂ ਤਾਂ ਹੱਸਦੇ ਹੁੰਦੇ ਹਾਂ, ਅਸੀਂ ਕਿਹਾ ਤੇਰਾ ਅੰਮ੍ਰਿਤ ਛਕਿਆ ਹੋਇਆ ਵੀ ਜਿਹੜਾ ਤੂੰ ਇੱਦਾਂ ਕਰਦੀ ਆ। ਅਤੇ ਹੁਣ ਪਤਾ ਨਹੀਂ ਕਾਹਤੇ ਇਹਨੂੰ ਤਾਂ ਬਹੁਤ ਸੁੱਚ ਹੁੰਦਾ ਰਹਿੰਦਾ। ਅੱਛਾ, ਜੇ ਇਹਨੂੰ ਪਹਿਲਾਂ ਪਾਣੀ ਪਿਲਾ ਦਈਏ ਫਿਰ ਪੀ ਲੈਣਾ, ਵੀ ਪਹਿਲਾਂ ਸਾਫ਼ ਸੁਥਰਾ ਬਾਲਟਾ ਇਹਦੇ ਕੋਲ ਜਾਵੇ, ਚਾਹੇ ਬਾਅਦ 'ਚ ਹੋਰ ਪਸ਼ੂ ਪੀ ਲੈਣਗੇ ਇਹਦਾ ਜੂਠਾ, ਪਰ ਇਹਨੇ ਕਿਸੇ ਹੋਰ ਪਸ਼ੂ ਦਾ ਜੂਠਾ ਪਾਣੀ ਨਹੀਂ ਪੀਣਾ ਹੈਗਾ। ਬੈੜੀ ਨੇ ਸਾਡੀ ਨੇ ਇੰਨਾ ਜ਼ਿਆਦਾ ਖਿਆਲ ਰੱਖਦੀ ਆ, ਇਹਨੂੰ ਮੁਸਕ ਆ ਜਾਂਦਾ ਵਿੱਚੋਂ ਪਾਣੀ ਦੇ। ਅਤੇ ਲਓ ਜੀ, ਆਪਾਂ ਹੁਣ ਇਹ ਪਾਣੀ ਫਿਰ ਕਾਹਨੂੰ ਮੈਂ ਕਿਹਾ ਵੀ ਚੱਲ ਡੋਲਣਾ ਇੱਦਾਂ ਵੀ, ਤਾਂ ਮੇਰਾ ਹਾਲੇ ਵਿਹੜਾ ਰਹਿੰਦਾ ਸੀਗਾ ਸੁੰਬਣ ਤੋਂ, ਅਤੇ ਪਹਿਲਾਂ ਮੈਂ ਬਾਲਟਾ ਹੀ ਖਾਲੀ ਕਰਿਆ ਪਾਣੀ ਵਾਲਾ। ਮੈਂ ਵੀ ਪਹਿਲਾਂ ਫਰਸ਼ ਧੋ ਦਾਂ, ਵੀ ਮਿੱਟੀ ਵਗੈਰਾ ਹੂੰਝਦਾ ਸਾਰੀ, ਗੋਹਾ ਹੋਇਆ ਹੋ ਜਾਂਦਾ ਨਾ ਇੱਥੇ ਜਦੋਂ ਪਾਣੀ ਪਿਲਾਉਂਦੇ ਹਾਂ ਪਸ਼ੂਆਂ ਨੂੰ ਖੋਲ੍ਹ ਕੇ, ਉਹਨਾਂ ਦੇ ਪੈਰਾਂ ਨਾਲ ਫਿਰ ਗੋਹਾ ਆ ਜਾਂਦਾ, ਅਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਫਰਸ਼ ਆਪਾਂ ਨੂੰ ਪਾਣੀ ਨਾਲ ਧੋਣਾ ਹੀ ਪੈਂਦਾ ਰੋਜ਼, ਡੇਲੀ ਧੋ ਦਿੰਦੇ ਹਾਂ, ਨਾਲੇ ਸਾਫ਼ ਜਿਹਾ ਹੋ ਜਾਂਦਾ ਧੋਤੇ 'ਤੇ। ਪਾਣੀ ਤਾਂ ਚਲੋ ਆਪਣੇ ਉੱਧਰ ਖਾਲ 'ਚ ਜਾਂਦਾ, ਖਾਲ ਤੋਂ ਬਾਅਦ ਫਿਰ ਖੇਤ ਦੇ ਵਿੱਚ ਚਲੇ ਜਾਂਦਾ ਹੈ ਅਤੇ ਪੱਠਿਆਂ ਵਗੈਰਾ ਨੂੰ ਲੱਗ ਜਾਂਦਾ ਪਾਣੀ। ਅਤੇ ਹੁਣ ਬਸ ਨਾ ਇਹ ਬਾਲਟਾ ਸਾਰਾ ਵਿਹਲੀ ਹੋ ਗਿਆ ਆਪਣਾ। ਹੁਣ ਇਹਨੂੰ ਮੈਂ ਨਾ ਸਮਾਰ ਕੇ ਐਨ ਧੋ ਕੇ ਫਿਰ ਪਾਣੀ ਪਿਲਾਉਂਗੀ ਵਹਿੜੀ ਨੂੰ। ਅਤੇ ਜੇ ਉਹਨੇ ਨਾ ਪਾਣੀ ਪੀਤਾ ਫਿਰ ਝਾਕੀ ਜਾਂਦੀ ਆ, ਫਿਰ ਬਹਿੰਦੀ ਵੀ ਹੈ ਨਹੀਂ ਗੀ। ਅਤੇ ਲਓ ਜੀ, ਹੁਣ ਆਪਾਂ ਸਾਰੇ ਬਾਲਟੇ ਨੂੰ ਨਾ ਸਮਾਰ ਕੇ ਪਹਿਲਾਂ ਬਾਲਟੀ ਧੋਵਾਂਗੇ। ਬਾਲਟੀ ਲਿਬੜੀ ਹੁੰਦੀ ਆ, ਫਿਰ ਮੈਂ ਕੁੰਡ 'ਚ ਨਹੀਂ ਪਾਉਂਦੀ ਹੈਗੀ, ਫਿਰ ਕੁੰਡ ਦਾ ਸਾਰਾ ਪਾਣੀ ਖਰਾਬ ਹੋ ਜਾਂਦਾ। ਮੈਂ ਆਲੇ ਦੁਆਲੇ ਲਿਬੜੀ ਹੋਈ ਸੀਗੀ ਬਾਲਟੀ ਅਤੇ ਛਿੱਟੇ ਵਗੈਰਾ ਪੈ ਜਾਂਦੇ ਨੇ ਮਿੱਟੀ ਮੁੱਟੀ ਦੇ। ਅਤੇ ਪਹਿਲਾਂ ਉਹਨੂੰ ਧੋ ਕੇ ਸਮਾਰ ਕੇ ਬਾਲਟੀ ਨੂੰ ਫਿਰ ਬਾਲਟੀ 'ਚ ਪਾਵਾਂਗੇ ਪਾਣੀ। ਅਤੇ ਬਾਲਟੀ ਨੂੰ ਮੈਂ ਐਨ ਧੋ ਲਾਂਗੇ ਸਮਾਰ ਕੇ, ਤਾਂ ਜੋ ਉਹਨੂੰ ਮੁਸਕ ਨਾ ਆਵੇ ਫਿਰ। ਅਤੇ ਨਾਲੇ ਪਾਣੀ ਜਿਹੜਾ ਮੈਂ ਕੁੰਡ 'ਚੋਂ ਭਰਨਾ, ਇਹ ਵੀ ਪਸ਼ੂਆਂ ਨੇ ਪੀਤਾ ਹੋਇਆ ਏ, ਇਹ ਐ ਨਹੀਂ ਗਾ ਵੀ ਪਸ਼ੂਆਂ ਨੇ ਨਹੀਂ ਪੀਤਾ ਹੋਇਆ ਹੈਗਾ। ਬਸ ਉਹਨੂੰ ਬਾਲਟਾ ਹੀ ਸੁੱਚਾ ਚਾਹੀਦਾ ਪਾਣੀ ਤਾਂ ਉਹੀ ਆ, ਦੇਖ ਲਓ ਕੁੰਡ ਦੇ ਵਿੱਚੋਂ ਪਾਉਣਾ, ਫਿਰ ਇਹਨੇ ਪੀ ਲੈਣਾ ਪਾਣੀ। ਜਦੋਂ ਇਹ ਬਾਲਟਾ ਮੈਂ ਹੁਣ ਧੋ ਕੇ ਸਮਾਰ ਕੇ ਲੈ ਕੇ ਜਾਣਾ। ਅਤੇ ਪਾਣੀ ਪਿਲਾਉਣ ਤੋਂ ਬਾਅਦ ਪਾਣੀ ਇਹਨੇ ਪੀ ਲਿਆ ਸੀਗਾ। ਅਤੇ ਹੁਣ ਆਪਾਂ ਇੱਥੇ ਸਿੱਟ ਦਾਂਗੇ ਸੁੱਕ, ਐਨ ਸੁੱਕ ਵਿਛਾ ਦਾਂਗੇ ਤਾਂ ਜੋ ਫਿਰ ਪਸ਼ੂ ਆਰਾਮ ਕਰ ਲੈਣ, ਆਰਾਮ ਨਾਲ ਬੈਠੇ ਰਹਿਣਗੇ। ਹੁਣ 2:30 ਕੁ ਵਜੇ ਤੱਕ, 2:30-3 ਵਜੇ ਤੱਕ ਬੈਠੇ ਰਹਿਣਗੇ। ਉਦੋਂ ਤੱਕ ਐਨ ਆਰਾਮ ਕਰਦੇ ਨੇ, ਕਿਉਂਕਿ ਜੀ ਪਸ਼ੂਆਂ ਨੂੰ ਜੰਗਾਲੀ ਕਰਨ ਦਾ ਟਾਈਮ ਵੀ ਚਾਹੀਦਾ ਅਤੇ ਜਿੰਨਾ ਪਸ਼ੂ ਆਰਾਮ ਕਰਦਾ, ਜੰਗਾਲੀ ਕਰਦਾ, ਉਨਾ ਫਿਰ ਸਿਹਤਮੰਦ ਵੀ ਰਹਿੰਦਾ ਹੈ ਅਤੇ ਦੁੱਧ ਵਗੈਰਾ ਨੂੰ ਵੀ ਸਹੀ ਰਹਿੰਦਾ। ਪਸ਼ੂਆਂ ਨੂੰ ਜੰਗਾਲੀ ਕਰਨ ਨੂੰ ਵੀ ਟਾਈਮ ਦੇਣਾ ਚਾਹੀਦਾ। ਹੁਣ ਇਹਨਾਂ ਨੇ ਐਨ ਆਰਾਮ ਨਾਲ ਬਹਿ ਜਾਣਾ, ਖਾ ਪੀ ਲਿਆ ਇਹਨਾਂ ਨੇ ਆਪਦਾ, ਸਾਰੇ ਆਪਣਾ ਕੰਮ ਨਿਬੜ ਗਿਆ, ਬਸ ਹੁਣ ਬੈਠੀਆਂ ਰਹਿਣਗੀਆਂ। ਅਤੇ ਆਪਾਂ ਪਰਦੇ ਵਗੈਰਾ ਲਾ ਦਾਂਗੇ। ਪਰਦੇ ਨਹੀਂ ਚੱਕਦੇ ਹੈਗੇ, ਦਿਨ 'ਚ ਲੱਗੇ ਰਹਿੰਦੇ ਨੇ, ਫਿਰ ਪਰਦੇ ਲਾਉਣ ਨਾਲ ਨਿੱਘ ਆ ਜਾਂਦਾ ਅਤੇ ਬੈਠੀਆਂ ਰਹਿੰਦੀਆਂ ਨੇ, ਨਹੀਂ ਤਾਂ ਹਵਾ ਚੱਲੀ ਜਾਂਦੀ ਹੈ। ਲਓ ਜੀ, ਇੱਥੇ ਮੈਂ ਪਰਦਾ ਲਾਤਾ ਸੀਗਾ। ਜਿਹੜਾ ਪਰਦਾ ਨਾ ਥੋੜ੍ਹਾ ਜਿਹਾ ਫਟ ਗਿਆ ਸੀਗਾ, ਇਹਦੀ ਸਿਉਣਾ ਉੱਧੜ ਗਈਆਂ ਸੀਗੀਆਂ ਅਤੇ ਮੈਂ ਬੜੀ ਸੂਈ ਮੰਗਾਈ ਵੀ ਸੀਗੀ, ਉਹ ਇੱਥੇ ਰੱਖ ਕੇ ਮੈਂ ਗੋਬਰ ਗੈਸ ਦੀ ਕੰਧ 'ਤੇ ਰੱਖਤੀ ਸੀਗੀ ਸਿਉਂ ਕੇ ਪੱਲੜ, ਅਤੇ ਉੱਥੇ ਭੁੱਲ ਗਈ, ਮੁੜ ਕੇ ਮੈਨੂੰ ਹੁਣ ਲੱਭੀ ਓ ਨਹੀਂ ਗੀ। ਹੁਣ ਬੱਚਿਆਂ ਦੇ ਆਇਆਂ 'ਤੇ ਪੁੱਛੂੰਗੀ ਉਹਨਾਂ ਤੋਂ ਜਾਂ ਫਿਰ ਨਵੀਂ ਮੰਗਵਾਉਣੀ ਪੈਣੀ ਆ ਮੈਨੂੰ। ਲਓ ਜੀ, ਬਾਕੀ ਉਸ ਤੋਂ ਬਾਅਦ ਆਪਦੇ ਹੋਰ ਕੰਮ ਕਾਰ ਕਰੇ ਅਤੇ ਇਹ ਹੈਗਾ 3 ਕੁ ਵਜੇ ਦਾ ਟਾਈਮ ਅਤੇ ਹੁਣ ਆ ਗਏ ਸੀਗੇ ਪਸ਼ੂਆਂ ਲਈ ਪੱਠੇ ਵੱਢਣ, ਹਰੇ ਚਾਰੇ ਦਾ ਪ੍ਰਬੰਧ ਕਰਨ। ਅਤੇ ਇਹ ਨੇ ਜੀ ਆਪਣੇ ਪਿੰਡਾਂ ਵਾਲਿਆਂ ਦੇ ਕੰਮ, ਜਿਨ੍ਹਾਂ ਨੂੰ ਕਰੇ ਬਿਨਾਂ ਨਹੀਂ ਸਰਦਾ ਹੈਗਾ, ਚਾਹੇ ਕਿਹੋ ਜਿਹਾ ਵੀ ਮੌਸਮ ਹੋਵੇ, ਹਰ ਹੀਲੇ ਕਰਨੇ ਪੈਂਦੇ ਨੇ। ਅਤੇ ਠੰਡਾ ਠੰਡਾ ਸੀਗਾ, ਹੱਥਾਂ ਨੂੰ ਠੰਡਾ ਲੱਗ ਰਿਹਾ ਸੀਗਾ, ਠਰੇ ਪਏ ਸੀਗੇ ਪੱਠੇ ਵੀ ਅਤੇ ਦਾਤਰੇ ਨਾਲ ਵੱਢਦੇ ਹੁੰਦੇ ਹਾਂ। ਇਹ ਹੈਗਾ ਮੱਖਣ ਮਲਾਈ ਘਾਹ ਏ ਅਤੇ ਵਧੀਆ ਵੱਢ ਹੋ ਜਾਂਦਾ ਹੈ, ਪਰ ਥੋੜ੍ਹਾ ਜਿਹਾ ਦਾਤਰਾ ਇਹਦੇ ਲਈ ਤਿੱਖਾ ਚਾਹੀਦਾ। ਥੋੜ੍ਹੀ ਥੋੜ੍ਹੀ ਦੇਰ ਬਾਅਦ ਨਾ ਤਿੱਖਾ ਕਰਕੇ ਫੇਰ ਵੱਢਣਾ ਪੈਂਦਾ ਹੈ। ਅਤੇ ਹਾਲੇ ਛੋਟਾ ਹੈ ਤਾਂ ਕਰਕੇ ਦਾਤਰੇ ਨਾਲ ਵੱਢ ਲੈਂਦੇ ਹਾਂ, ਫਿਰ ਤਾਂ ਬਾਅਦ 'ਚ ਦਾਤੀ ਨਾਲ ਵੱਢਦੇ ਹੁੰਦੇ ਹਾਂ। ਜਿੰਨਾ ਚਿਰ ਛੋਟਾ ਹੈ ਉਨਾ ਚਿਰ ਦਾਤਰੇ ਨਾਲ ਵੱਢ ਲੈਂਦੇ ਹਾਂ। ਅਤੇ ਬਸ ਜੀ, ਸਾਹਿਬਪ੍ਰੀਤ ਦਾ ਪਾਪਾ ਵੱਢ ਦੂਗਾ ਅਤੇ ਮੈਂ ਪੱਲੀ 'ਚ ਪਾ ਦੂੰਗੀ। ਦੋ ਕੁ ਪੰਡਾਂ ਹੀ ਵੱਢਣੀਆਂ ਹੁੰਦੀਆਂ ਨੇ, ਫਿਰ ਜਾ ਕੇ ਕਰਾਂਗੇ ਟੋਕਾ। ਟੋਕਾ ਕਰਨ ਤੋਂ ਬਾਅਦ ਫਿਰ ਜਦੇ ਜੀ ਬਸ ਧਾਰਾਂ ਦਾ ਟਾਈਮ ਹੋ ਜਾਣਾ, ਧਾਰਾਂ ਤੋਂ ਬਾਅਦ ਫਿਰ ਰੋਟੀ ਪਾਣੀ ਦਾ, ਬਸ ਜੀ ਐਵੇਂ ਚੱਲੀ ਜਾਂਦੇ ਨੇ ਸਾਡੇ ਕੰਮ ਤਾਂ ਸਾਰੀ ਦਿਹਾੜੀ। ਅਤੇ ਸਾਰੀ ਦਿਹਾੜੀ ਕੰਮ ਚੱਲੀ ਜਾਂਦੇ ਨੇ ਜਿਹੜੇ ਮੁੱਕਣ ਦਾ ਨਾਂ ਨਹੀਂ ਲੈਂਦੇ ਹੈਗੇ। ਅਤੇ ਬਸ ਜੀ ਇੱਥੇ ਹੀ ਨਾਲੇ ਅਸੀਂ ਛੱਡਿਆ ਹੋਇਆ ਸੀਗਾ ਸ਼ੇਲਾ, ਸ਼ੇਲਾ ਪੱਠੇ ਚੁਗ ਰਿਹਾ ਸੀਗਾ, ਨਾਲ ਦੀ ਨਾਲ ਖਾ ਰਿਹਾ ਸੀਗਾ। ਅਤੇ ਇਹ ਵਿਚਾਰਾ ਰਹਿ ਗਿਆ ਇਕੱਲਾ। ਅਤੇ ਜਿਹੜੀ ਆਪਣੀ ਸ਼ੇਲੀ ਸੀਗੀ ਨਾ, ਉਹਨੇ ਨਾ ਪਤਾ ਨਹੀਂ ਉਹਨੂੰ ਠੰਡ ਲੱਗ ਗਈ, ਪਤਾ ਨਹੀਂ ਕੀ ਗੱਲ ਹੋਈ ਆ, ਅਤੇ ਉਹ ਮਰ ਗਈ ਸੀਗੀ। ਉਹ ਮਰੀ ਸੀਗੀ ਉਸ ਦਿਨ ਜਿਸ ਦਿਨ ਪੰਜਾਬ ਬੰਦ ਸੀਗਾ, ਉਦੋਂ ਇੱਕ ਦਿਨ ਪਹਿਲਾਂ ਮਰ ਗਈ ਸੀਗੀ। ਪਰ ਵੈਸੇ ਤਾਂ ਠੰਡ ਨਹੀਂ ਲੱਗੀ ਹੈਗੀ ਉਹਨੂੰ, ਉਹ ਨਾ ਬੰਨੀ ਹੋਈ ਸੀਗੀ, ਉਹਨੇ ਪਤਾ ਨਹੀਂ ਫਾਹਾ ਫੂਹਾ ਲੈ ਲਿਆ, ਬਸ ਤਾਂ ਗਿਰੀ ਪਈ ਉਹ ਦੇਖੀ ਆ, ਪਤਾ ਨਹੀਂ ਉਹਦਾ ਗਲਾ ਘੁੱਟ ਹੋ ਗਿਆ ਹੈ ਨਾ। ਇਹ ਸਾਨੂੰ ਇੱਦਾਂ ਪਤਾ ਨਹੀਂ ਲੱਗਿਆ। ਵੈਸੇ ਤਾਂ ਮੈਂ ਉੱਦਣ ਉਹਦੀ ਵੀਡੀਓ ਵੀ ਬਣਾਈ ਸੀਗੀ, ਬਸ ਵੀਡੀਓ ਬਣਾ ਕੇ ਜਾ ਕੇ ਉੱਪਰ ਸਬਜ਼ੀ ਉਹ ਬਣਾਉਣ ਲੱਗੀ ਹਾਂ, ਜਿੱਦਣ ਜਿਮੀਕੰਦ ਦੀ ਸਬਜ਼ੀ ਬਣਾਈ ਸੀ ਉੱਦਣ ਦੀ ਗੱਲ ਆ। ਅਤੇ ਬਾਅਦ 'ਚ ਉਹਨੇ ਦੋ ਹੀ ਚੀਕਾਂ ਮਾਰੀਆਂ ਨੇ ਅਤੇ ਪਤਾ ਨਹੀਂ ਕੀ ਹੋਇਆ ਹੈ ਨਾ, ਪਤਾ ਨਹੀਂ ਅਟੈਕ ਵਗੈਰਾ ਹੋ ਗਿਆ ਹੈ ਨਾ। ਬਸ ਦੋ ਚੀਕਾਂ ਮਾਰ ਕੇ ਉਸ ਤੋਂ ਬਾਅਦ ਮਰੀ ਪਈ ਉਹ ਦੇਖੀ ਅਸੀਂ ਤਾਂ। ਤਾਂ ਹੀ ਮੈਂ ਬਹੁਤ ਘੱਟ ਰੱਖਣ ਨੂੰ ਕਹਿੰਦੀ ਹਾਂ, ਇਹਦੇ ਪਾਪਾ ਹੀ ਨਹੀਂ ਮੰਨਦਾ ਹੈਗਾ, ਰੱਖ ਲੈਂਦਾ। ਇਹ ਪਤਾ ਨਹੀਂ ਲੱਗਦਾ ਕਦੋਂ ਮਰ ਜਾਂਦੇ ਨੇ, ਫਾਹਾ ਲੈ ਲੈਂਦੇ ਨੇ, ਪਰ ਇਹ ਹਟਦਾ ਨਹੀਂ ਗਾ ਰੱਖਣੋਂ। ਮੈਂ ਤਾਂ ਬਹੁਤ ਕਹਿੰਦੀ ਹੁੰਦੀ ਹਾਂ ਵੀ ਰਹਿਣ ਦੇ ਰੱਖਣ ਨੂੰ ਇਹਨਾਂ ਨੂੰ। ਅਤੇ ਬਸ ਹੁਣ ਛੇਲਾ ਹੀ ਰਹਿ ਗਿਆ ਆਪਣੇ ਕੋਲ। ਬਾਕੀ ਜੀ ਹੁਣ ਸੂਰਜ ਢਲਣ ਵਾਲਾ, ਮੱਧਮ ਜਿਹਾ ਹੋ ਗਿਆ, ਬਸ ਹੁਣ ਆਪਾਂ ਜਾ ਕੇ ਪੱਠੇ ਵਗੈਰਾ ਪਾਵਾਂਗੇ। ਬਾਕੀ ਜੀ ਹੁਣ ਵੀਡੀਓ the and we ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।